ਆਪਦੇ ਵੱਲੋਂ ਉਹ ਬਿਆਨ ਦਿੰਦਾ, ਕਹਿੰਦਾ ਵੀ ਇਹ ਕੰਮ ਬਹੁਤ ਗਲਤ ਹੋ ਗਿਆ।
ਹੂੰ। ਹੂੰ।
ਵੀ ਕਹਿੰਦਾ ਅਸੀਂ ਤਾਂ ਪਰਿਭਾਸ਼ਾ ਦਿੰਦੇ ਆ ਸਿੰਘਾਂ ਦੀ ਵੀ ਸਿੰਘ ਤਾਂ ਐ ਦਲੇਰ ਹੁੰਦੇ ਆ, ਇਹ ਤਾਂ ਮਦਦ ਕਰਨ ਵਾਲੇ ਹੁੰਦੇ ਆ, ਇਹ ਤਾਂ ਔਰਤ ਤੇ ਵਾਰ ਨਹੀਂ ਕਰਦੇ, ਇਹ ਤਾਂ ਗਰੀਬ ਦੀ ਨਿਹੱਥੇ ਦੀ ਰੱਖਿਆ ਕਰਦੇ ਆ।
ਹਾਂ। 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 ਹਾਂ।
ਵੀ ਉਹ ਕਹਿੰਦਾ ਸਿੰਘ ਇਹੋ ਜਿਹੇ ਤਾਂ ਨਹੀਂ ਹੁੰਦੇ।
ਹਾਂ।
ਉਹ ਕਹਿੰਦਾ ਉਹ ਕਹਿੰਦਾ ਵੀ ਜਿਹੜੇ ਪਹਿਲਾਂ ਸਿੰਘ ਹੁੰਦੇ ਸੀ ਪੁਰਾਤਨ, ਕੀ ਉਹ ਸਿੰਘ ਇਹੋ ਜਿਹੇ ਹੁੰਦੇ ਸੀ?
ਹਾਂ ਹਾਂ। ਹੂੰ।
ਮੈਂ ਉਹਨੂੰ ਇਹ ਪੁੱਛਦਾ ਮੀਕੇ ਨੂੰ, ਬਾਈ ਮੀਕਿਆ, ਜਿਨ੍ਹਾਂ ਦੇ ਨਾਮ ਅਗਰ ਕੌਰ ਲੱਗਦਾ ਜਾਂ ਜਿਹੜੀਆਂ ਪੰਜਾਬ ਦੀਆਂ ਧੀਆਂ, ਉਹ ਵੀ ਤਾਂ ਐਂ ਤਾਂ ਨਹੀਂ ਹੁੰਦੀਆਂ ਸੀਗੀਆਂ ਜਿਵੇਂ ਇਹ ਆ।
ਹੂੰ। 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 ਹਾਂ। ਬਿਲਕੁਲ।
ਮੀਕੇ ਨੇ ਸਭ ਤੋਂ ਪਹਿਲਾਂ ਵੀਡੀਓ 'ਚ ਇਹਨਾਂ ਨੇ ਫੁੱਲ ਗੰਦ ਖਿਲਾਰਿਆ ਤੇ ਇਹਨਾਂ ਨੂੰ ਗੰਦ ਹੀ ਚੰਗਾ ਲੱਗਦਾ।
ਹੂੰ।
ਮੀਕੇ ਬਾਈ, ਭਾਰਤ ਦੇ ਵਿੱਚ ਹੋਰ ਵੀ ਸਟੇਟਾਂ ਹੈਗੀਆਂ, ਆਪਾਂ ਜਾਣਦੇ ਹਾਂ, ਪੰਜਾਬ ਵੀ ਭਾਰਤ ਦੇ ਵਿੱਚ ਸਟੇਟ ਦੇ ਵਿੱਚ ਗਿਣਿਆ ਜਾਂਦਾ, ਭਾਵੇਂ ਹੈ ਵੱਖ ਨਹੀਂ।
ਹੂੰ। ਹੂੰ। ਹੂੰ।
ਪੰਜਾਬ ਦੀ ਰਹਿਣ ਸਹਿਣ, ਸ਼ਰਮ, ਹਿਆ, ਅਣਖ, ਇਹ ਹੋਰ ਸਟੇਟਾਂ ਨਾਲੋਂ ਫਰਕ ਆ।
ਹੂੰ। ਹੂੰ। ਵੱਖਰੀ ਆ।
ਤੇ ਨਾਲੇ ਜਿਨ੍ਹਾਂ ਦੀ ਗੱਲ ਕਰਦਾ ਮੈਂ ਤੁਹਾਨੂੰ ਦੱਸਦਾ, ਇਹ ਹੁਣ ਇਹਨਾਂ ਬਾਰੇ ਮੈਨੂੰ ਦੱਸੇ, ਇਹਨੇ ਇਹਦਾ ਤਾਂ ਬੜਾ ਅਫਸੋਸ ਕੀਤਾ ਤੇ ਐਂ ਤਾਂ ਵੇਖਿਆ ਨਹੀਂ ਵੀ ਇਹ ਸਾਡੇ ਜਵਾਕਾਂ ਨੂੰ ਗੰਦ ਖਿਲਾਰੀ ਜਾਂਦੀ ਆ।
ਹੂੰ। ਹੂੰ। ਬਿਲਕੁਲ।
ਇਹਦਾ ਭਰਾ ਦਲੇਰ ਮਹਿੰਦੀ ਕੀਰਤਨ ਕਰਦਾ ਰਿਹਾ, ਬਾਅਦ ਚ ਸਿੰਗਰ ਬਣਿਆ ਪਿਆ ਹੁਣ। ਇਹਨੂੰ ਕਿ ਉਹਨੂੰ ਜਾ ਕੇ ਪੁੱਛੀ ਕਿ ਪਰਿਵਾਰ ਪੰਜਾਬ ਦੀ ਕੀ ਡੈਫੀਨੇਸ਼ਨ ਆ।
ਹਾਂ ਹਾਂ। ਬਿਲਕੁਲ।
ਅਸੀਂ ਸਾਡੀਆਂ ਨਸਲਾਂ ਤਾਂ ਪਹਿਲਾਂ ਹੀ ਖਰਾਬ ਹੋ ਗਈਆਂ ਆ। ਹੁਣ ਮੈਨੂੰ ਦੱਸੀ ਤੂੰ, ਨੈਂਸੀ ਗਰੇਵਾਲ, ਉਹਦਾ ਨਾਮ ਅਨੀਤਾ ਅਗਨੀਹੋਤਰੀ ਆ।
ਹੂੰ। ਹਾਂ।
ਜਿਹੜੀ ਕਮਲ ਕੌਰ ਆ, ਇਹਦਾ ਨਾਮ ਕੰਚਨ ਕੁਮਾਰੀ ਸੀਗੀ।
ਹਾਂ।
ਦੀਪਿਕਾ ਲੁਥਰਾ ਜਿਹੜੀ ਆ ਜਾਤ ਦੀ ਖੱਤਰੀ ਆ। ਗਗਨ ਅਗਰਵਾਲ ਦਾ ਅਸਲੀ ਨਾਮ ਜੋਤੀ ਜਾਤ ਐਸੀ ਆ। ਨਵੀ ਭੰਗੂ ਆ ਜਿਹੜਾ, ਉਹਦਾ ਅਸਲੀ ਨਾਮ, ਨਵੀ ਭੰਗੂ ਜਿਹੜੀ, ਉਹਦਾ ਅਸਲੀ ਨਾਮ ਚੇਤਨਾ ਕੁਮਾਰੀ ਆ।
ਹਾਂ। ਹਾਂ। ਅੱਛਾ।
ਠੀਕ ਹੈ, ਚਲੋ ਇਹ ਲਿ- ਇਹ ਕਿਸੇ ਨੇ ਮੈਨੂੰ ਭੇਜਿਆ ਸੀਗਾ, ਮੈਂ ਤਾਂ ਸੁਣਾਉਣਾ ਪੜ੍ਹ ਕੇ।
ਹਾਂ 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 ਹਾਂ। ਹਾਂ।
ਉਹਨੇ ਕਾਸਟ ਵੀ ਲਿਖੀ, ਆਪਾਂ ਕਾਸਟ ਨਹੀਂ ਲੈਂਦੇ, ਪਹਿਲਾਂ ਬੋਲਿਆ ਵੀ ਆ।
ਹਾਂ।
ਸੰਨੀ ਲਿਓਨ ਜਿਹੜਾ, ਉਹਦਾ ਨਾਮ ਕਿਰਨਜੋਤ ਕੌਰ ਵੋਹਰਾ, ਖੱਤਰੀ ਆ ਹੈ।
ਹਾਂ। ਹਾਂ।
ਮੀਤੀ ਕਲੇਰ ਆ, ਉਹ ਕਹਿੰਦਾ ਦਿੱਲੀ ਦੇ ਬਾਣੀਆਂ ਦੀ ਕੁੜੀ ਆ ਇਹ। ਸਰਲੀਨ ਘੁਮਿਆਰ ਆ ਜਿਹੜੀ, ਉਹ ਸਰਲੀਨ ਆ ਜਿਹੜੀ, ਉਹ ਘੁਮਿਆਰ ਆ, ਘੁਮਿਆਰਾਂ ਦੀ ਆ।
ਹਾਂ। ਘੁਮਿਆਰ ਹਾਂ।
ਚਲੋ ਇਹ ਆਪਾਂ ਜਾਤ ਪਾਤ ਤੌਰ ਤੇ ਨਹੀਂ ਕਰਦੇ, ਪਰ ਜਿਹੜੀਆਂ ਮੈਂ ਆ ਜਿਵੇਂ ਹੁਣ ਕੋਈ ਜੋਤੀ ਆ ਜਾਂ ਕੰਚਨ ਕੁਮਾਰੀ ਆ, ਕੁਛ ਆ, ਮੀ- ਮੀਕਾ ਜੀ ਇੱਥੇ ਵੀ ਧਿਆਨ ਮਾਰ ਲਓ ਵੀ ਕਿਤੇ ਸਾਡੇ ਪੰਜਾਬ ਦੀ ਨਸਲ ਨੂੰ ਵਿਗਾੜਨ ਲਈ ਜਾਂ ਪੰਜਾਬ ਦੀਆਂ ਧੀਆਂ ਦੇ ਦੁਨੀਆ ਵਿੱਚ ਵਿਖਾਉਣ ਲਈ ਕਿਤੇ ਕੀਤਾ ਤਾਂ ਨਹੀਂ ਹੁੰਦਾ, ਕੋਈ ਸਾਜ਼ਿਸ਼ ਤਾਂ ਨਹੀਂ ਕਿ ਇਹ ਤੁਹਾਡਾ ਇੱਥੇ ਤਾਂ ਧਿਆਨ ਗਿਆ ਨਾ ਤੇਰਾ, ਤੁਹਾਡਾ ਇੱਥੇ ਧਿਆਨ ਗਿਆ, ਤੂੰ ਆਪਦੀ ਵੀਡੀਓ ਵਿੱਚ ਗੰਦ ਖਿਲਾਰਿਆ।
ਹੂੰ। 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 ਸਾਜ਼ਿਸ਼ ਤਾਂ ਨਹੀਂ ਗੀ, ਹਾਂ। ਬਿਲਕੁਲ।
ਸਟਾਰਟਿੰਗ 'ਚ ਅਸੀਂ ਉਦੋਂ ਛੋਟੇ ਛੋਟੇ ਹੁੰਦੇ ਸੀਗੇ, ਛੋਟੇ ਨਹੀਂ ਮਤਲਬ ਚੱਲ ਸੁਰਤ ਸੀਗੀ ਸਾਨੂੰ, ਸਾਰਿਆਂ ਨੇ ਦੇਖਿਆ ਸੀ ਹਨਾ।
ਹਾਂ, ਮੈਂ ਵੇਖੀ। ਹਾਂ। ਹੂੰ।
ਇੱਕ ਹੋਰ ਆ ਸਿੰਗਰ, ਉਹ ਹੁਣ ਕਹਿੰਦਾ ਵੀ ਮੈਂ ਬਹੁਤ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਬਹੁਤ ਕੁਛ ਕਰਦਾ, ਮੈਂ ਤਾਂ ਗੁਰੂ ਬਿਨਾਂ ਕੁਛ ਵੀ ਨਹੀਂ। ਉਹਦੀਆਂ ਤੁਸੀਂ ਵੀਡੀਓ ਦੇਖ ਲਿਓ ਪੁਰਾਣੇ ਗਾਣਿਆਂ ਦੇ ਵਿੱਚ।
ਹੂੰ।
ਤੁਸੀਂ ਉਦੋਂ ਤੋਂ ਗੰਦ ਖਿਲਾਰਨ ਲੱਗੇ ਆ ਤੇ ਹੁਣ ਇਹ ਗੰਦ ਦੀ ਜੜ ਇੰਨੀ ਕੁ ਵੱਧ ਚੁੱਕੀ ਸੀ ਜਾਂ ਵੱਧ ਚੁੱਕੀ ਆ, ਜਿਹਦੇ ਨਾਲ ਸਾਡੀਆਂ ਨਿੱਕੀਆਂ ਨਿੱਕੀਆਂ ਬੱਚੀਆਂ, ਜਿਨ੍ਹਾਂ ਨੂੰ ਪਤਾ ਹੀ ਨਹੀਂ ਇਹ ਚੀਜ਼ ਬਾਰੇ, ਇਹ ਚੀਜ਼ ਕੀ ਆ, ਕਿੱਧਰ ਨੂੰ ਜਾਂਦੀ ਆ, ਨੰਗੀਆਂ ਹੋ ਕੇ ਨੱਚੀ ਜਾਂਦੀਆਂ।
ਹੂੰ। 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 ਬਿਲਕੁਲ। ਸਹੀ ਆ।
ਮੀਕਾ ਜੀ, ਪੰਜਾਬ ਗੁਰੂਆਂ, ਪੀਰਾਂ, ਫਕੀਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਆ ਇਹ, ਯੋਧਿਆਂ ਸੂਰਬੀਰਾਂ ਦੀ ਧਰਤੀ ਆ, ਅਣਖੀਆਂ ਦੀ ਧਰਤੀ ਆ।
ਹੂੰ। ਹੂੰ।
ਕੌਰ ਨਾਮ ਦਾ ਤੈਨੂੰ ਪਤਾ ਹੀ ਹੈ, ਕੌਰ ਨਾਮ ਕੀ ਆ ਉਹਦਾ, ਉਹਦਾ ਪਤਾ ਹੀ- ਅਰਥ ਪਤਾ ਹੀ ਆ ਤੈਨੂੰ?
ਹੂੰ।
ਇਹ ਜੁਝਾਰੂ ਸਿੰਘਣੀਆਂ ਦੀ, ਔਰਤਾਂ ਦੀ, ਪੰਜਾਬਣਾਂ ਦੀ ਧਰਤੀ ਆ, ਜਿਨ੍ਹਾਂ ਕੋਲੇ ਸ਼ਰਮ ਹੈ ਆ, ਅਣਖ ਸੀ, ਪਰਦਾ ਸੀ।
ਹੂੰ। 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 ਬਿਲਕੁਲ।
ਤੇ ਇਹਦਾ ਯਾਰ ਕੋਰਾ ਗੰਦ ਸੀ।
ਹੂੰ।
ਸੋ ਮੀਕਾ ਜੀ, ਤੁਸੀਂ ਇਹ ਗੱਲ ਕਹੀ ਆ ਵੀ ਸਿੰਘ ਐਂ ਤਾਂ ਨਹੀਂ ਹੁੰਦੇ ਸੀ, ਤੇ ਮੈਂ ਵੀ ਪੁੱਛਦਾ ਵੀ ਜਿਨ੍ਹਾਂ ਦੇ ਨਾਮ ਮਗਰ ਕੌਰ ਲੱਗਦਾ ਜਾਂ ਪੰਜਾਬਣ, ਉਹ ਵੀ ਤਾਂ ਐਂ ਤਾਂ ਨਹੀਂ ਹੁੰਦੀਆਂ ਸੀ ਜਿਹੜੀਆਂ ਇਹ ਆ।
ਹੂੰ। ਹੂੰ। ਐਂ ਤਾਂ ਨਹੀਂ ਹੁੰਦੀਆਂ ਸੀ। ਹੂੰ।
ਸੋ ਤੈਨੂੰ ਦੁੱਖ ਲੱਗਿਆ ਇਹ ਚੀਜ਼ ਦਾ, ਇਹ ਗਲਤ ਆ, ਅਸੀਂ ਇਹਨੂੰ ਸਹੀ ਕਹਿੰਦੇ ਆ, ਸਹੀ ਹੋਇਆ।
ਹੂੰ, ਬਿਲਕੁਲ।
ਸਾਡੀਆਂ ਨਸਲਾਂ ਖਰਾਬ ਹੋਈ ਜਾਂਦੀਆਂ। ਤੈਨੂੰ ਉਹਨੂੰ ਸੁਣ ਕੇ ਦੇਖੀ ਕੀ ਕਹਿੰਦੀ ਆ। ਤੁਸੀਂ ਤੇ ਫੋਨ ਚਲਾਉਣੇ ਆ, ਜਦੋਂ ਅ, ਚੱਕ ਕੇ ਐਡ ਆ ਜਾਂਦੀ, ਕੋਈ ਅਗਲੀ ਵੀਡੀਓ ਆ ਜਾਂਦੀ, ਉੱਥੇ ਗੰਦ ਖਿਲਾਰਨ ਲੱਗ ਪੈਂਦੀਆਂ ਇਹ।
ਹੂੰ। ਹੂੰ।
ਹੋਰ ਵੀ ਜਿਹੜੇ ਨਾਲ ਜਿੰਨੇ ਆ, ਇਹ ਗੱਲ ਤੂੰ ਹੋਰ ਦੇਖ, ਇਹਨੂੰ ਇੱਕ ਨੂੰ ਸੋਧਾ ਲਾਉਣ ਦੇ ਨਾਲ ਕਿੰਨਿਆਂ ਨੇ ਮਾਫੀ ਮੰਗੀ ਤੇ ਕਿੰਨੇ ਸ਼ਾਂਤ ਹੋ ਗਏ ਆ।
ਸਹੀ ਗੱਲ।
ਮਤਲਬ ਇਹ ਕਿ ਇਹ ਵੀ ਇੱਕ ਵਾਇਰਸ ਆ ਜਿਹਨੂੰ ਨੱਥ ਤਾਂ ਪਾਈ ਆ ਨਾ, ਤੇ ਸਿੰਘ ਸ਼ੁਰੂ ਤੋਂ ਹੀ ਨੱਥ ਪਾਉਂਦੇ ਆਏ ਆ ਬਾਈ ਜੀ।
ਬਿਲਕੁਲ। ਹਾਂ।
ਇਹ ਵੀ ਇੱਕ ਅਤਿਆਚਾਰੀ ਆ।
ਬਿਲਕੁਲ।
ਇਹ ਅਤਿਆਚਾਰੀ ਆ ਇੱਕ। ਇਹ ਸਿੰਘਾਂ ਨੇ ਨੱਥ ਪਾਈ ਆ। ਕੋਈ ਵੀ ਕਿਸੇ ਚੀਜ਼ ਦੀ ਲਹਿਰ ਚੱਲਦੀ ਆ, ਚਲਾਤੀ ਉਹਨਾਂ ਨੇ ਲਹਿਰ। ਗੰਦ ਰੋਕਦਾ, ਰੋਕ ਦਿਆਂਗੇ ਗੰਦ, ਹੋਰ ਵੀ ਰੋਕਾਂਗੇ ਜੇ ਕੋਈ ਹੋਊਗਾ। ਅਸੀਂ ਵੀ ਨਾਲ ਆ ਜਾਂ ਹੋਰ ਦੁਨੀਆ ਵੀ ਨਾਲ ਆ, ਹੋਣਾ ਵੀ ਚਾਹੀਦਾ ਨਾਲ।
ਬਿਲਕੁਲ ਜੀ, ਦਾ ਪ੍ਰਭਾਵ ਮਾੜਾ ਪਿਆ।
ਜਿਹੜੇ ਜੁੜੇ ਜੜੇ ਜੇ ਗਲਤ ਕਰੀ ਜਾਂਦੇ ਆ, ਕਿੰਨਿਆਂ ਨੇ ਮਾਫੀਆਂ ਮੰਗੀਆਂ, ਕਿੰਨੇ ਗਲਤ ਕਰੀ ਜਾਂਦੇ ਆ। ਮੀਕਾ ਜੀ, ਧਿਆਨ ਇੱਧਰ ਮਾਰੋ ਮਾੜਾ ਜਿਹਾ। ਤੁਸੀਂ ਬੰਬੇ ਰਹਿੰਦੇ ਆ, ਸਾਡੀ ਨਸਲ ਨੂੰ ਹੋਇਆ ਕੀ? ਸਾਡਾ ਘਰ-ਬਾਰ ਕਿਉਂ ਨਹੀਂ ਬਣਿਆ? ਤੁਸੀਂ ਤੂੰ ਵੱਜ- ਵੱਜਦਾ ਫਿਰਦਾ, ਕਦੇ ਬੰਬੇ ਜਾ ਵੜਦਾ, ਕਦੇ ਪੰਜਾਬ ਆਇਆ ਨਾ, ਕਦੇ ਅਮਰੀਕਾ ਜਾ ਵੜਦਾ, ਕਦੇ ਕਿਤੇ ਕੀ ਕਰਦਾ, ਭਾਵੇਂ ਤੂੰ ਕਿਰਤੀ ਕਰਦਾ, ਤੇਰਾ ਕੰਮ ਆ ਇਹ। ਪਰ ਤੂੰ ਇਹ ਦੇਖ, ਜਿਹੜਾ ਇਹ ਗੰਦ ਪਰੋਸਿਆ ਗਿਆ, ਸਾਡੀ ਨਸਲ ਨੂੰ ਕਿਤੇ ਹੋਰ ਵਾੜਿਆ ਗਿਆ, ਉਹ ਜਗ੍ਹਾ ਨੇ ਸਾਨੂੰ ਸਾਡੀ ਅਸਲ ਜੜ, ਸਾਡਾ ਅਸਲ ਵਜੂਦ ਵੱਲ ਆਉਣ ਹੀ ਨਹੀਂ ਦਿੱਤਾ।
ਨਹੀਂ ਦਿੱਤਾ।
ਸਾਡੇ ਮੁੰਡੇ ਵੀ ਉਕਸਤ ਹੁੰਦੇ ਰਹੇ, ਸਾਡੀਆਂ ਬੱਚੀਆਂ ਹੋਰ ਪਾਸੇ ਲੱਗਦੀਆਂ ਰਹੀਆਂ, ਧੀਆਂ ਭੈਣਾਂ ਗਲਤ ਪਾਸੇ ਤੁਰ ਪਿਆ ਸੀ ਇਹ ਚੀਜ਼। ਇਸੇ ਕਰਕੇ ਬਹੁਤ ਵੱਡਾ ਕਲੰਕ ਸੀ। ਇਹ ਚੀਜ਼ਾਂ ਨੇ ਸਾਡੀ ਨਸਲ ਨੂੰ ਆਪਦੇ ਅਸਲ ਘਰ ਤੱਕ ਹੀ ਨਹੀਂ ਆਉਣ ਦਿੱਤਾ। ਅਸੀਂ ਇਹਨਾਂ ਗੰਦ ਚੋਂ ਨਿਕਲਾਂਗੇ, ਸਰਚਾ ਕਰਾਂਗੇ, ਪਿੱਛੇ ਵੱਜਾਂਗੇ ਵੀ ਅਸੀਂ ਕੌਣ ਆ।
ਬਿਲਕੁਲ।
ਤੇਰਾ ਫਰਜ਼ ਇੱਥੇ ਇਹ ਬਣਦਾ ਸੀ, ਤੂੰ ਸਿੰਘ ਨਾ ਇੱਕ, ਤੇਰਾ ਫਰਜ਼ ਬਣਦਾ ਸੀ ਵੀ ਭਾਈ ਧੀਆਂ ਭੈਣਾਂ ਨਸੀਹਤ ਲੈਣ, ਸਾਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ। ਸਾਡੇ ਪੰਜਾਬ ਦੀ ਪਰਿਭਾਸ਼ਾ, ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦੀ ਪਰਿਭਾਸ਼ਾ ਇਹ ਨਹੀਂ ਗੀ। ਗੁਰੂ ਸਾਹਿਬ ਨੇ ਅਮ, ਜਿਹਨੂੰ ਨਾਮ ਅ, ਔਰਤ ਨੂੰ ਦੇ ਨਾਮ ਅਗਰ ਕੌਰ ਲਾਇਆ, ਕੌਰ ਦੀ ਇਹ ਪਰਿਭਾਸ਼ਾ ਨਹੀਂ ਗੀ। ਕੌਰ ਇੱਕ ਦਲੇਰ, ਅਣਖੀ, ਸਿਰੜੀ ਤੇ ਸ਼ਰਮ ਹਿਆ ਪਰਦੇ ਵਾਲੀ ਔਰਤ ਆ, ਤੇ ਤੂੰ ਕਿਹੜੇ ਪਾਸੇ ਤੁਰ ਪਿਆ? ਸੋ ਬੇਨਤੀ ਆ, ਮੈਂ ਤਾਂ ਕਦੇ ਦੇਖਿਆ ਨਹੀਂ ਤੁਸੀਂ ਕਿਤੇ ਪੰਜਾਬ ਦੇ ਭਲੇ ਲਈ ਕੋਈ ਕਿਸੇ ਪਾਸੇ ਦਾ ਕੋਈ ਕੀਤਾ ਹੋਵੇ ਜਾਂ ਕਦੇ ਕਿਸੇ ਪੰਜਾਬ ਦੀ ਆਵਾਜ਼ ਉੱਠੀ ਹੋਵੇ ਤੇ ਤੁਸੀਂ ਬਰਾਬਰ ਖੜੇ ਹੋ, ਠੋਕ ਕੇ ਆਵਾਜ਼ ਤੁਸੀਂ ਦਿੱਤੀ ਹੋਵੇ। ਉੱਥੇ ਤੁਸੀਂ ਆਏ ਨਹੀਂ। ਸੋ ਬੇਨਤੀ ਕਰਦੇ ਆ, ਆ ਜਿਹੜਾ ਗੰਦ ਵੱਧਦਾ ਹੈ ਨਾ, ਪਰੋਸੀ ਜਾਂਦੇ ਆ, ਇਹਨਾਂ ਨੂੰ ਨਾ ਵਧਣ ਦਿਓ, ਨਾ ਇਹਨਾਂ ਨੂੰ ਉਕਸਤ ਕਰੋ ਵੀ ਬਹੁਤ ਮਾੜਾ ਹੋ ਗਿਆ ਇਹ।
ਹੂੰ, ਸਹੀ ਗੱਲ ਆ।
ਸੋ ਬੇਨਤੀ ਆ ਇਹ, ਧਿਆਨ ਮਾਰੋ ਮਿੱਕਾ ਜੀ। ਹਾਂ, ਬਸ ਇਹੀ।